ਈਐਮਸੀ ਹਸਪਤਾਲ ਅੰਮ੍ਰਿਤਸਰ ਵਿਖੇ ਪਲਾਸਟਿਕ ਸਰਜਰੀ ਵਿਭਾਗ ਦੇ ਮੁਖੀ ਡਾਕਟਰ ਤੇਜਿੰਦਰਪਾਲ ਸਿੰਘ ਨੇ ਦੱਸਿਆ ਕਿ ਸੜਕ ਹਾਦਸਿਆਂ ਅਤੇ ਹੋਰ ਘਟਨਾਵਾਂ ਕਾਰਨ ਚਿਹਰੇ, ਹੱਥਾਂ ਅਤੇ ਸਰੀਰ ਦੇ ਵੱਖ-ਵੱਖ ਹਿੱਸਿਆਂ ਵਿੱਚ ਗੰਭੀਰ ਸੱਟਾਂ ਲੱਗ ਸਕਦੀਆਂ ਹਨ। ਅਜਿਹੇ ਮਾਮਲਿਆਂ ਵਿੱਚ ਆਧੁਨਿਕ ਪਲਾਸਟਿਕ ਸਰਜਰੀ ਤਕਨੀਕਾਂ ਨਾਲ ਸਫਲ ਇਲਾਜ ਸੰਭਵ ਹੈ। ਉਹਨਾਂ ਨੇ ਦੱਸਿਆ ਕਿ ਟੁੱਟੇ ਹੋਏ ਜਬਾੜੇ, ਚਿਹਰੇ ਦੇ ਡੂੰਘੇ ਦਾਗ, ਟੁੱਟੀਆਂ ਉਂਗਲਾਂ ਜਾਂ ਜਲਣ ਵਾਲੇ ਮਰੀਜ਼ਾਂ ਦਾ ਇਲਾਜ ਹੁਣ ਪੂਰੀ ਤਰ੍ਹਾਂ ਸੰਭਵ ਹੈ। ਉਹਨਾਂ ਕਿਹਾ ਕਿ ਪਲਾਸਟਿਕ ਸਰਜਰੀ ਸੁੰਦਰਤਾ ਵਧਾਉਣ ਤੱਕ ਸੀਮਤ ਨਹੀਂ ਹੈ, ਇਹ ਸਰੀਰ ਦੇ ਨੁਕਸਾਨੇ ਗਏ ਅੰਗਾਂ ਦੀ ਕਾਰਜਸ਼ੀਲਤਾ ਨੂੰ ਬਹਾਲ ਕਰਨ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਡਾਕਟਰ ਤੇਜਿੰਦਰਪਾਲ ਸਿੰਘ ਨੇ ਵਿਸ਼ੇਸ਼ ਤੌਰ ਤੇ ਦੱਸਿਆ ਕਿ ਜੇਕਰ ਕਿਸੇ ਵਿਅਕਤੀ ਦੇ ਸਰੀਰ ਦਾ ਹਿੱਸਾ, ਜਿਵੇਂ ਕਿ ਉਂਗਲੀ, ਹੱਥ ਆਦਿ, ਕਿਸੇ ਹਾਦਸੇ ਵਿੱਚ ਕੱਟਿਆ ਜਾਂਦਾ ਹੈ, ਤਾਂ ਇਸ ਨੂੰ ਅਕਸਰ ਸਰਜਰੀ ਰਾਹੀਂ ਦੁਬਾਰਾ ਜੋੜਿਆ ਜਾ ਸਕਦਾ ਹੈ, ਪਰ ਜੇਕਰ ਕੱਟੇ ਹੋਏ ਹਿੱਸੇ ਨੂੰ ਤੁਰੰਤ ਬਰਫ਼ ਦੇ ਡੱਬੇ ਵਿੱਚ ਸੁਰੱਖਿਅਤ ਰੱਖਿਆ ਜਾਵੇ ਅਤੇ ਪੰਜ ਤੋਂ ਛੇ ਘੰਟਿਆਂ ਦੇ ਅੰਦਰ ਹਸਪਤਾਲ ਲਿਜਾਇਆ ਜਾਵੇ। ਇਹ ਜਾਣਕਾਰੀ ਲੋਕਾਂ ਦੇ ਜੀਵਨ ਵਿੱਚ ਮਹੱਤਵਪੂਰਨ ਫਰਕ ਪਾ ਸਕਦੀ ਹੈ। ਉਹਨਾਂ ਅੱਗੇ ਦੱਸਿਆ ਕਿ ਹੱਥਾਂ ਜਾਂ ਉਂਗਲਾਂ ਵਿੱਚ ਜਮਾਂਦਰੂ ਵਿਕਾਰਾਂ ਨੂੰ ਵੀ ਆਧੁਨਿਕ ਤਕਨੀਕਾਂ ਨਾਲ ਠੀਕ ਕੀਤਾ ਜਾ ਸਕਦਾ ਹੈ। ਈਐਮਸੀ ਹਸਪਤਾਲ ਅੰਮ੍ਰਿਤਸਰ ਪਲਾਸਟਿਕ ਸਰਜਰੀ ਨਾਲ ਸੰਬੰਧਿਤ ਸਾਰੀਆਂ ਆਧੁਨਿਕ ਸਹੂਲਤਾਂ ਪ੍ਰਦਾਨ ਕਰਦਾ ਹੈ, ਜਿਸ ਵਿੱਚ ਚਿਹਰੇ ਅਤੇ ਜਬਾੜੇ ਦੀਆਂ ਸੱਟਾਂ ਦਾ ਇਲਾਜ, ਜਲਨ ਦਾ ਇਲਾਜ, ਹੱਥ ਅਤੇ ਉਂਗਲਾਂ ਦੀ ਸਰਜਰੀ, ਜਮਾਂਦਰੂ ਵਿਕਾਰਾਂ ਦਾ ਸੁਧਾਰ, ਪੁਨਰ ਇੰਪਲਾਂਟੇਸ਼ਨ ਸਰਜਰੀ, ਹਾਦਸਿਆਂ ਵਿੱਚ ਕੱਟੇ ਗਏ ਅੰਗ ਦਾ ਪੁਨਰ ਨਿਰਮਾਣ ਸ਼ਾਮਿਲ ਹਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਤੇਜਿੰਦਰਪਾਲ ਸਿੰਘ, ਅ, ਮੈਂ ਈਐਮਸੀ ਗਰੁੱਪ ਆਫ ਹਸਪੀਟਲਸ ਵਿੱਚ ਐਜ਼ ਅ ਪਲਾਸਟਿਕ ਸਰਜਰੀ ਦੀਆਂ ਸੇਵਾਵਾਂ ਅਰਾਊਂਡ ਪਿਛਲੇ ਛੇ ਮਹੀਨੇ ਤੋਂ ਦੇ ਰਿਹਾ ਹੈਗਾ। ਪਲਾਸਟਿਕ ਸਰਜਰੀ ਇੱਕ ਕਾਫੀ ਅ, ਵੱਡਾ ਹੀ ਵੱਡੀ ਬ੍ਰਾਂਚ ਹੈਗੀ ਹੈ। ਇਹਦੇ ਵਿੱਚ ਕਾਫੀ ਕੁਝ ਆ ਜਾਂਦਾ ਹੈਗਾ ਆ। ਆਪਾਂ ਸਿਰ ਤੋਂ ਲੈ ਕੇ ਪੈਰ ਤੱਕ ਜੇ ਗੱਲ ਕਰੀਏ ਤਾਂ ਜਿਹੜੇ ਆਪਾਂ ਐਕਸੀਡੈਂਟ ਹੁੰਦਾ ਹੈ, ਉਹਦੇ ਵਿੱਚ ਜਿਹੜੀਆਂ ਮੂੰਹ ਦੀਆਂ ਸੱਟਾਂ ਹੁੰਦੀਆਂ, ਜਿਹਦੇ ਵਿੱਚ ਜਬਾੜੇ ਦਾ ਫ੍ਰੈਕਚਰ ਉੱਤੇ ਮੈਗਜ਼ਲਾ ਦਾ ਫ੍ਰੈਕਚਰ, ਠੀਕ ਹੈ, ਮੂੰਹ 'ਤੇ ਜਿਹੜੇ ਆਪਣੇ ਕੱਟ ਲੱਗ ਜਾਂਦੇ ਹੈਗੇ ਐਕਸੀਡੈਂਟ ਦੌਰਾਨ, ਉਹ ਸਭ ਕੁਛ ਅਸੀਂ ਪਲਾਸਟਿਕ ਸਰਜਰੀ ਵਿੱਚ ਕਵਰ ਕਰ ਕਰਦੇ ਹੈਗੇ ਆ। ਉਸ ਤੋਂ ਇਲਾਵਾ ਜੇ ਹੱਥ ਪੈਰ ਦੀਆਂ ਸੱਟਾਂ, ਠੀਕ ਹੈ, ਜਿਹਦੇ ਵਿੱਚ ਲੋਕਾਂ ਦੇ ਉਂਗਲਾਂ ਕੱਟੀਆਂ ਜਾਂਦੀਆਂ ਹੈਗੀਆਂ ਜਾਂ ਹੱਥ ਵਿੱਚ ਕੱਟ ਲੱਗਦਾ, ਜਿੱਥੇ ਹੱਥ ਦੇ ਤਣੇ ਜਾਂ ਹੱਥ ਦੇ ਖੂਨ ਦੀਆਂ ਨਾੜਾਂ ਹੁੰਦੀਆਂ ਆ, ਉਹਨਾਂ ਨੂੰ ਆਪਾਂ ਰਿਪੇਅਰ ਕਰਦੇ ਹੈਗੇ ਆ। ਉਸ ਤੋਂ ਇਲਾਵਾ ਇਹਦੇ ਵਿੱਚ ਵੈਸਕੂਲਰ ਸਰਜਰੀ ਦੀ ਸੇਵਾਵਾਂ ਵੀ ਆਪਾਂ ਦਿੰਦੇ ਹੈਗੇ ਕਿ ਜਿਹਦੇ ਵਿੱਚ ਆਪਾਂ ਨੂੰ ਕਿਡਨੀ ਦੇ ਪੇਸ਼ੈਂਟ ਜਿਹੜੇ ਹੁੰਦੇ ਹੈ, ਉਹਨਾਂ ਵਿੱਚ ਜੇ ਆਪਾਂ ਨੂੰ ਫਿਸਟੂਲਾ ਵਗੈਰਾ ਕਰਨ ਦੀ ਲੋੜ ਪਵੇ ਜਾਂ ਅ, ਕਈ ਲੋਕਾਂ ਦੇ ਵਿੱਚ ਹੱਥ ਵਿੱਚ ਐਨੂਰਿਜ਼ਮ ਹੋ ਜਾਂਦਾ ਹੈਗਾ, ਜਿਹੜਾ ਕਿ ਅ, ਖੂਨ ਦੀ ਨਸਾਂ ਦੇ ਗੁਬਾਰੇ ਹੁੰਦੇ ਹੈ, ਉਹਨਾਂ ਦਾ ਵੀ ਆਪਾਂ ਆਪਰੇਟ ਕਰਦੇ ਹੈਗੇ ਆ। ਇਸ ਤੋਂ ਇਲਾਵਾ ਹੱਥ ਅ, ਮੂੰਹ ਦੇ ਜਿਹੜੇ ਕੈਂਸਰ ਹੁੰਦੇ ਹੈ, ਜਿਹਦੇ ਵਿੱਚ ਵੱਡੇ ਕੈਂਸਰ, ਜਿਹਦੇ ਵਿੱਚ ਅ, ਪੂਰਾ ਕੈਂਸਰ ਕੱਢਣ ਤੋਂ ਬਾਅਦ, ਅ, ਜਦੋਂ ਕੈਂਸਰ ਦੇ ਜਿਹੜੇ ਸਰਜਨ ਹੁੰਦੇ ਆ, ਜਦੋਂ ਪੂਰਾ ਕੈਂਸਰ ਕੱਢ ਦਿੰਦੇ ਨੇ, ਉਸ ਤੋਂ ਬਾਅਦ ਉੱਥੇ ਜਿਹੜਾ ਇੱਕ ਵੱਡਾ ਡਿਫੈਕਟ ਰਹਿ ਜਾਂਦਾ ਹੈਗਾ, ਉਹਨੂੰ ਜਿਹੜੀ ਆਪਾਂ ਉਹਨੂੰ ਦੁਬਾਰਾ ਰੀਕਨਸਟਰਕਸ਼ਨ ਕਰਨੀ ਹੈ, ਜਿਹਦੇ ਵਿੱਚ ਸਾਡੇ ਵਿੱਚ ਓਂਕੋਪਲਾਸਟਿਕ ਰੀਕਨਸਟਰਕਸ਼ਨ ਕਹਿੰਦੇ ਹੈ। ਫੋਰ ਐਗਜ਼ਾਮਪਲ, ਜਿਵੇਂ ਕਿ ਆਪਣੇ ਇੱਥੇ ਕਿਸੇ ਨੂੰ ਜਬਾੜੇ ਦਾ ਕੈਂਸਰ ਹੋ ਗਿਆ ਹੈ, ਤਾਂ ਜਦੋਂ ਪੂਰਾ ਕੈਂਸਰ ਤੋਂ ਬਾਅਦ, ਆਪਰੇਸ਼ਨ ਤੋਂ ਬਾਅਦ ਜਬਾੜਾ ਕੱਢ ਦਿੰਦੇ ਹੈਗੇ, ਤਾਂ ਸਾਡਾ ਪਲਾਸਟਿਕ ਸਰਜਰੀ ਦਾ ਵਿੱਚ ਕੰਮ ਆਉਂਦਾ ਹੈਗਾ ਕਿ ਆਪਾਂ ਪੈਰ ਦੀ ਕਿਤੋਂ ਹੱਡੀ ਲੈ ਕੇ ਉਹਦਾ ਪੂਰਾ ਜਬਾੜਾ ਆਪਾਂ ਦੁਬਾਰਾ ਰੀਕਨਸਟਰਕਟ ਕਰਦੇ ਹੈਗੇ ਆ। ਇਸ ਤੋਂ ਇਲਾਵਾ ਅ, ਬਰਨ ਦੀ ਸੇਵਾਵਾਂ, ਜਦੋਂ ਕਈ ਵਾਰ ਕਈ ਘਰਾਂ ਵਿੱਚ ਜਾਂ ਕਈ ਵਾਰ ਜਿਹੜੇ ਲੋਕੀ ਇਲੈਕਟ੍ਰੀਸਿਟੀ ਮਹਿਕਮੇ 'ਚ ਕੰਮ ਕਰਦੇ ਹੈ, ਉਹਨਾਂ ਵਿੱਚ ਕਈ ਵਾਰ ਬਰਨ, ਇਲੈਕਟ੍ਰੀਸਿਟੀ ਬਰਨ ਹੋ ਜਾਂਦੇ ਹੈਗੇ ਆ ਜਾਂ ਹੋਰ ਕੁਛ ਗਰਮ ਚੀਜ਼ਾਂ, ਕਈਆਂ ਗਰਮ ਤੇਲ ਜਾਂ ਗਰਮ ਦੁੱਧ ਪੈਣ ਕਰਕੇ ਜਿਹੜੇ ਬਰਨ ਹੋ ਜਾਂਦੇ ਆ, ਉਹਨਾਂ ਦੀ ਮੈਨੇਜਮੈਂਟ ਵੀ ਅਸੀਂ ਇੱਥੇ ਕਰਦੇ ਹੈਗੇ ਹਾਂ। ਉਸ ਤੋਂ ਬਾਅਦ ਜਿਹੜੀ ਹੈਂਡ ਸਰਜਰੀਜ਼ ਹੈਗੀਆਂ ਆ, ਆਪਾਂ ਹੈਂਡ ਸਰਜਰੀਜ਼ ਵੀ ਇੱਥੇ ਮੈਨੇਜ ਕਰਦੇ ਹੈਗੇ ਆ ਕਿ ਜਿਹੜਾ ਜਮਾਂਦਰੂ ਕਈ ਬੱਚਿਆਂ ਦੀ ਉਂਗਲਾਂ ਜੁੜੀਆਂ ਹੁੰਦੀਆਂ ਹੈ ਜਾਂ ਉਂਗਲਾਂ ਛੋਟੀਆਂ ਹੁੰਦੀਆਂ ਹੈ, ਉਹਨਾਂ ਦਾ ਵੀ ਅਸੀਂ ਇੱਥੇ ਆਪਰੇਸ਼ਨ ਕਰਦੇ ਹੈਗੇ ਆ। ਉਹ ਤੋਂ ਬਾਅਦ ਤਾਲੂ ਦਾ, ਜਿਹੜੇ ਜਮਾਂਦਰੂ ਬੱਚਿਆਂ ਦੇ ਤਾਲੂ ਕੱਟਿਆ ਹੁੰਦਾ, ਬੁੱਲ੍ਹ ਕੱਟਿਆ ਹੁੰਦਾ ਹੈ, ਉਹਨਾਂ ਦਾ ਆਪਰੇਸ਼ਨ ਵੀ ਅਸੀਂ ਇੱਥੇ ਸੇਵਾਵਾਂ ਪ੍ਰੋਵਾਈਡ ਕਰਦੇ ਹੈਗੇ ਆ। ਜੇ ਕਿਸੇ ਦਾ ਐਕਸੀਡੈਂਟ ਕੇਸ ਹੋ ਜਾਂਦਾ ਹੈ, ਕੋਈ ਉਂਗਲਾਂ ਕੱਟੀਆਂ ਜਾਂਦੀਆਂ ਹੈ ਕਿਸੇ ਕਾਰਨ ਵਸ਼, ਤਾਂ ਜੇ ਸਾਡੇ ਕੋਲ ਉਹ ਮਰੀਜ਼ ਟਾਈਮ ਦੇ ਦੌਰਾਨ, like within twelve hour, within ਬਾਰਾਂ ਘੰਟੇ ਦੇ ਵਿੱਚ ਵਿੱਚ ਸਾਡੇ ਕੋਲ ਆ ਜਾਂਦਾ ਹੈਗਾ ਆ, ਤਾਂ ਇਹਦੇ ਵਧੀਆ ਚਾਂਸ ਹੁੰਦੇ ਹੈ ਕਿ ਆਪਾਂ ਉਹਨੂੰ ਆਪਰੇਟ ਕਰਕੇ ਦੁਬਾਰਾ ਉਹ ਜੋੜ ਸਕੀਏ, ਠੀਕ ਹੈ। ਬਟ ਉਹਦੇ ਨਾਲ ਇਹ ਵੀ ਹੁੰਦਾ ਕਿ ਜਿਹੜਾ ਤੁਸੀਂ ਕੱਟੇ ਹੋਏ ਅੰਗ ਹੈਗੇ ਆ, ਉਹਨਾਂ ਨੂੰ ਤੁਸੀਂ ਸਾਫ਼ ਸਲਾਈਨ ਨਾਲ ਸਾ ਧੋ ਕੇ, ਠੀਕ ਹੈ, ਇੱਕ ਗੌਜ ਵਿੱਚ ਲਪੇਟ ਕੇ ਤਾਂ ਇੱਕ ਸਾਫ਼ ਪੋਲੀਥੀਨ ਵਿੱਚ ਰੱਖ ਕੇ ਤਾਂ ਨਾਲ ਬਰਫ਼ ਜਿਹੜਾ ਹੈਗਾ ਦੇ ਵਿੱਚ ਪਾ ਕੇ ਜੇ ਸਾਡੇ ਕੋਲ ਉਸ ਕੰਡੀਸ਼ਨ 'ਚ ਲੈ ਕੇ ਆਉਂਦੇ ਹੋ, ਤਾਂ ਇਹ ਵਧੀਆ ਚਾਂਸ ਹੁੰਦਾ ਕਿ ਆਪਾਂ ਉਹਨੂੰ ਦੁਬਾਰਾ ਅੰਗ ਨੂੰ ਦੁਬਾਰਾ ਜੋੜ ਕੇ ਸਕਸੈਸਫੁਲੀ ਉਹਨੂੰ ਕਰ ਸਕਦੇ ਆਪਰੇਟ। ਪਲਾਸਟਿਕ ਸਰਜਰੀ ਵਿੱਚ ਭਾਵੇਂ ਉਂਗਲੀ ਕੱਟੀ ਹੋਵੇ, ਹੱਥ ਕੱਟਿਆ ਹੋਵੇ ਜਾਂ ਪੈਰ ਕੱਟਿਆ ਹੋਵੇ, ਠੀਕ ਹੈ, ਆਪਾਂ ਪਲਾਸਟਿਕ ਸਰਜਰੀ ਵਿੱਚ ਸਾਰੇ ਅੰਗ ਜੋੜ ਸਕਦੇ ਹੈਗੇ ਆ। ਬਸ ਫਰਕ ਇਹ ਹੁੰਦਾ ਹੈ ਕਿ ਜਿਹੜਾ ਉਂਗਲੀ ਹੁੰਦੀ ਹੈ ਉਹਦੇ ਵਿੱਚ ਟਾਈਮ ਪੀਰੀਅਡ ਸਾਡੇ ਕੋਲ ਉਹਨੂੰ ਸੇਵ ਕਰਨ ਦਾ ਥੋੜ੍ਹਾ ਘੱਟ ਹੁੰਦਾ ਹੈ, ਠੀਕ ਹੈ। ਉਹਦੇ ਸਾਡੇ ਕੋਲ ਜੇ ਮਰੀਜ਼ ਹੈਗਾ ਆ, ਪੰਜ ਛੇ ਘੰਟੇ ਦੇ ਵਿੱਚ ਆ ਪਾਵੇ ਤਾਂ ਹੀ ਆਪਾਂ ਕੁਛ ਸਕਸੈਸਫੁਲ ਕਰ ਸਕਦੇ ਹਾਂ। ਇਹ ਹੈ ਕਿ ਬਾਕੀ ਪੂਰਾ ਹੱਥ ਕੱਟਿਆ ਹੁੰਦਾ ਹੈ ਜਾਂ ਪੈਰ ਕੱਟਿਆ ਹੁੰਦਾ, ਉਹਦੇ ਵਿੱਚ ਸਾਨੂੰ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਮਿਲ ਜਾਂਦਾ ਹੈਗਾ ਆ, ਠੀਕ ਹੈ। ਤਾਂ ਬਟ ਇਹ ਹੈ ਕਿ ਜੇ ਤੁਸੀਂ ਟਾਈਮ ਦੇ ਦੌਰਾਨ ਆ ਜਾਓ ਤਾਂ ਜਿਹੜਾ ਅੰਗ ਜਿਹੜਾ ਕੱਟਿਆ ਹੋਇਆ ਆ, ਉਹਨੂੰ ਤੁਸੀਂ ਇੱਕ ਸਾਫ਼ ਸੁਥਰਾ ਜਿਸ ਤਰ੍ਹਾਂ ਉਹਨੂੰ ਲਿਆਉਣਾ ਚਾਹੀਦਾ ਹੈਗਾ ਕਿ ਬਰਫ਼ ਵਿੱਚ ਪਾ ਕੇ ਉਸ ਤਰ੍ਹਾਂ ਸਾਡੇ ਕੋਲ ਲਿਆ ਪਾਓ, ਤਾਂ ਹੀ ਆਪਾਂ ਉਹਨੂੰ ਸਕਸੈਸਫੁਲੀ ਜੋੜ ਕੇ ਮਤਲਬ ਜੋੜ ਪਾਉਂਦੇ ਹਾਂ।